ਇੰਡੀਅਨ ਯੂਥ ਕਾਂਗਰਸ ਨੇ ਇੱਕ ਨਵੇਕਲੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ, ਜਿੱਥੇ ਯੰਗ ਇੰਡੀਆ ਕੇ ਬੋਲ, ਜਿਹਦਾ ਮਤਲਬ ਹੈ ਕਿ ਨੌਜਵਾਨ ਆਪਣੇ ਸੂਬੇ ਦੇ ਔਰ ਦੇਸ਼ ਦੇ ਜਿਹੜੇ ਇਸ਼ੂਜ਼ ਉਹਨਾਂ ਨੂੰ ਠੀਕ ਲੱਗਦੇ ਨੇ, ਜਿੱਥੇ ਨੌਜਵਾਨ ਨਿਕਲ ਕੇ ਆਪਣੇ ਦੇਸ਼ ਦੇ ਇਸ਼ੂਜ਼ ਤੇ ਗੱਲ ਰੱਖਣ।
ਕਿਹੜੇ ਮੇਨ ਮੁੱਦੇ ਜਿਹੜੇ ਤੁਸੀਂ ਲੈ ਕੇ ਚੱਲੋਗੇ ਇਸ ਪ੍ਰੋਗਰਾਮ ਦੇ ਤਹਿਤ?
ਪ੍ਰੋਟੈਸਟ ਅਸੀਂ ਕੀਤਾ ਸੀ, ਨੌਕਰੀ ਦਿਓ ਨਸ਼ਾ ਨਹੀਂ, ਸਰਕਾਰ ਦੇ ਖਿਲਾਫ ਕੀਤਾ ਸੀਗਾ। ਡਰ ਦਾ ਮਾਹੌਲ ਇਦਾਂ ਦਾ ਬਣਾ ਲਿਆ ਕਿ ਜਿਹੜਾ ਵਿਅਕਤੀ ਸਰਕਾਰ ਦੇ ਖਿਲਾਫ ਬੋਲੂਗਾ, ਉਹਨੂੰ ਠੀਕ ਨਜ਼ਰ ਨਾਲ ਨਹੀਂ ਦੇਖਿਆ ਜਾਊ।
ਸੀਐਮ ਸਾਹਿਬ ਕਹਿੰਦੇ ਨੇ ਕਿ ਅਸੀਂ ਫੋਕਸ ਹੀ ਯੰਗਸਟਰਸ ਤੇ ਕੀਤਾ, ਅਸੀਂ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਅਸੀਂ ਰਿਕਾਰਡ ਬਣਾਤਾ।
ਚਾਲੀ ਬਿਆਲੀ ਹਜ਼ਾਰ ਜਿਹੜਾ ਉਹ ਗੂਗਾ ਗਾ ਰਹੇ ਨੇ, ਜਿਹੜੀ ਐਡਸ ਉਹਨਾਂ ਨੇ ਲਵਾਈਆਂ, ਜਿੱਥੇ ਖਰਚਾ ਜ਼ਿਆਦਾ ਹੋ ਗਿਆ ਤੇ ਕੰਮ ਘੱਟ ਹੋਇਆ।
babushahi ਦੇਖ ਰਹੇ ਹੋ ਤੁਸੀਂ, ਰਾਹੁਲ ਗਾਂਧੀ ਦੇ ਆਦੇਸ਼ਾਂ ਤੇ ਚੱਲਦੇ ਹੋਏ Punjab Youth Congress ਦੀ ਗੱਲ ਕਰੀਏ ਤਾਂ Mohit Mohindra ਦੀ ਅਗਵਾਈ ਦੇ ਵਿੱਚ ਯੰਗ ਇੰਡੀਆ ਕੇ ਬੋਲ ਇੱਕ ਪ੍ਰੋਗਰਾਮ ਲਾਂਚ ਕੀਤਾ ਗਿਆ, ਉਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ Mohit Mohindra ਜੀ ਮੌਜੂਦ ਨੇ। ਮੋਹਿਤ ਜੀ, ਕੀ ਸੋਚ ਸੀ ਰਾਹੁਲ ਗਾਂਧੀ ਦੀ ਯੰਗ ਇੰਡੀਆ ਕੇ ਬੋਲ ਜਿਹੜਾ ਤੁਸੀਂ ਲਾਂਚ ਕੀਤਾ, ਕੀ ਹੋਣਾ ਇਹਦੇ 'ਚ?
ਸੋ ਬੇਸਿਕਲੀ ਜਦੋਂ ਮੋਦੀ ਸਰਕਾਰ ਹਿੰਦੁਸਤਾਨ ਦੇ ਵਿੱਚ ਕਾਬਜ ਹੋਈ ਹੈ ਦੋ ਹਜ਼ਾਰ ਚੌਦਾਂ ਦੇ ਵਿੱਚ, ਉਦੋਂ ਸਡਨਲੀ ਸਾਰੇ ਦੇਸ਼ ਦੇ ਵਿੱਚ ਇੱਕ ਡਰ ਦਾ ਮਾਹੌਲ, ਜਿਹੜਾ ਵੀ ਵਿਅਕਤੀ ਸਰਕਾਰ ਦੇ ਖਿਲਾਫ ਬੋਲਦਾ ਸੀਗਾ ਉਹਨਾਂ ਤੇ ਪਰਚੇ ਦੇਣ ਦੀ ਗੱਲ ਹੁੰਦੀ ਸੀਗੀ, ਸੋਸ਼ਲ ਮੀਡੀਆ ਹੈਂਡਲਸ ਨੂੰ ਬਲੌਕ ਕਰ ਦਿੱਤਾ ਜਾਂਦਾ ਸੀਗਾ, ਉਹਨਾਂ ਤੇ ਐਫ ਆਈ ਆਰਸ ਦੇ ਕੇ ਇੱਕ ਡਰ ਦਾ ਮਾਹੌਲ ਇੱਦਾਂ ਦਾ ਬਣਾ ਲਿਆ ਕਿ ਜਿਹੜਾ ਵਿਅਕਤੀ ਸਰਕਾਰ ਦੇ ਖਿਲਾਫ ਬੋਲੂਗਾ, ਉਹਨੂੰ ਠੀਕ ਨਜ਼ਰ ਨਾਲ ਨਹੀਂ ਦੇਖਿਆ ਜਾਊਗਾ। ਸੋ ਉਦੋਂ ਜਿਹੜਾ ਨਾਅਰਾ ਰਾਹੁਲ ਗਾਂਧੀ ਜੀ ਨੇ ਦਿੱਤਾ ਕਿ ਡਰੋ ਮਤ, ਉਹਦੇ ਤਹਿਤ ਇੰਡੀਅਨ ਯੂਥ ਕਾਂਗਰਸ ਨੇ ਇੱਕ ਨਵੇਕਲੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ, ਜਿੱਥੇ ਯੰਗ ਇੰਡੀਆ ਕੇ ਬੋਲ, ਜਿਹਦਾ ਮਤਲਬ ਹੈ ਕਿ ਨੌਜਵਾਨ ਆਪਣੇ ਸੂਬੇ ਦੇ ਔਰ ਦੇਸ਼ ਦੇ ਜਿਹੜੇ ਇਸ਼ੂਜ਼ ਉਹਨਾਂ ਨੂੰ ਠੀਕ ਲੱਗਦੇ ਨੇ, ਉਹਨਾਂ ਤੇ ਵਿਚਾਰ ਰੱਖਣ ਔਰ ਉਹਨਾਂ ਤੇ ਪਹਿਰਾ ਦੇਣ, ਤਾਂ ਕਿ ਇੱਕ ਪਲੈਟਫਾਰਮ ਯੂਥ ਕਾਂਗਰਸ ਨੇ ਦਿੱਤਾ ਜਿੱਥੇ ਨੌਜਵਾਨ ਨਿਕਲ ਕੇ ਆਪਣੇ ਦੇਸ਼ ਦੇ ਇਸ਼ੂਜ਼ ਤੇ ਗੱਲ ਰੱਖਣ।
ਅੱਛਾ, ਆਪਾਂ Punjab Youth Congress ਦੀ ਗੱਲ ਕਰੀਏ ਕਿਉਂਕਿ ਤੁਹਾਡੇ ਤੇ ਜ਼ਿੰਮੇਵਾਰੀ ਹੈਗੀ ਹੈ ਸਾਰੀ, ਤੇ ਕਿਹੜੇ ਮੇਨ ਮੁੱਦੇ ਜਿਹੜੇ ਤੁਸੀਂ ਲੈ ਕੇ ਚੱਲੋਗੇ ਇਸ ਪ੍ਰੋਗਰਾਮ ਦੇ ਤਹਿਤ?
ਇਹ ਪ੍ਰੋਗਰਾਮ ਬੇਸਿਕਲੀ ਜਿਹੜੇ ਨਾਨ ਪੋਲੀਟੀਕਲ ਲੋਕ ਨੇ ਉਹ ਨਿਕਲ ਕੇ ਆਉਣਗੇ, ਜਿਹੜੇ ਅੱਡ ਅੱਡ ਸਾਡੀ ਪੋਸਟਸ ਵਿੱਚ ਆਉਂਦੇ ਨੇ, ਜਿਹੜੇ ਕੰਸਿਸਟੈਂਟਲੀ ਚੰਗਾ ਕੰਮ ਕਰਦੇ ਨੇ ਔਰ ਅੱਜ ਸਾਡੇ ਪਾਰਟੀ ਦੇ ਕੁਝ ਸਪੋਕਸਪਰਸਨ ਵੀ ਨੇ ਔਰ ਆਪਣੀ ਵਿਚਾਰ ਰੱਖਦੇ ਨੇ। ਪਰ ਇਸ ਤੋਂ ਇਲਾਵਾ ਹਟ ਕੇ ਜਿਹੜੇ Punjab Youth Congress ਦੇ ਅਸੀਂ ਪ੍ਰੋਗਰਾਮਸ ਹੁਣ ਉਲੀਕਣ ਜਾ ਰਹੇ ਹਾਂ, ਪ੍ਰੋਟੈਸਟ ਅਸੀਂ ਕੀਤਾ ਸੀ, ਨੌਕਰੀ ਦਿਓ ਨਸ਼ਾ ਨਹੀਂ, ਸਰਕਾਰ ਦੇ ਖਿਲਾਫ ਕੀਤਾ ਸੀਗਾ। ਉਹਦੇ ਤਹਿਤ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਨਵੈਨਸ਼ਨ ਸੰਮੇਲਨ, ਕਿਉਂਕਿ ਜੋ ਪੰਜਾਬ ਦੇ ਹਾਲਾਤ ਬਣ ਚੁੱਕੇ ਨੇ, ਜੋ ਵਾਅਦੇ ਇਸ ਸਰਕਾਰ ਨੇ ਕੀਤੇ ਸੀਗੇ ਪੱਚੀ ਲੱਖ ਨੌਕਰੀਆਂ ਦੇਣ ਦੇ ਤੇ ਕਰਜ਼ਾ ਮਾਫ ਕਰਨ ਦੇ ਔਰ ਪੰਜਾਬ ਨੂੰ ਕਰਜ਼ਾ ਰਹਿਤ ਕਰਨ ਦੇ ਜਿਹੜੀ ਗੱਲਾਂ ਕੀਤੀਆਂ ਸੀਗੀਆਂ, ਇਹਦਾ ਪਰਦਾ ਫਾਸ਼ ਕਰਨ ਲਈ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਕਨਵੈਨਸ਼ਨਸ ਕਰਨ ਜਾ ਰਹੇ ਹਾਂ। ਔਰ ਨਾਅਰਾ ਹੈਗਾ ਨੌਕਰੀ ਦਿਓ ਨਸ਼ਾ ਨਹੀਂ, ਕਿਉਂਕਿ ਨੌਕਰੀਆਂ ਤਾਂ ਮਿਲ ਨਹੀਂ ਰਹੀਆਂ ਪਰ ਨਸ਼ਾ ਸਾਰੇ ਪੰਜਾਬ ਦੇ ਵਿੱਚ, ਪਿੰਡਾਂ ਵਿੱਚ, ਕਸਬਿਆਂ 'ਚ ਭਰਪੂਰ ਮਿਲ ਰਿਹਾ।
ਅੱਛਾ, ਇੱਕ ਅ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋ ਚੁੱਕਿਆ ਹੈ ਤੇ ਉਸ ਨੂੰ ਲੈ ਕੇ ਕੀ ਲੱਗਦਾ, ਅਕਾਲੀ ਦਲ ਦਾ ਫਿਊਚਰ ਕੀ ਦੇਖ ਰਹੇ ਹੋ?
ਦੇਖੋ, ਅਕਾਲੀ ਦਲ ਦੀਆਂ ਆਪਦੀਆਂ ਇਹ ਡੂਇੰਗਸ ਹੈ, ਮੇਰਾ ਬਹੁਤਾ ਕੋਈ ਇਹਦੇ ਵਿੱਚ ਕਮੈਂਟ ਕਰਨਾ ਨਹੀਂ, ਕਿਉਂਕਿ ਉਹ ਪਬਲਿਕ ਸਪੇਸ ਤੋਂ ਉਖੜ ਚੁੱਕੇ ਨੇ ਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਸੀਗਾ ਉਹਨਾਂ ਤੋਂ ਉਖੜ ਚੁੱਕਿਆ ਹੈ। ਸੋ ਉਹਨਾਂ 'ਤੇ ਅੱਜ ਟਿੱਕਾ ਟਿੱਪਣੀ ਕਰਨ ਦੀ ਕੋਈ ਲੋੜ ਨਹੀਂ ਹੈ। ਗੱਲ ਤਾਂ ਇਹ ਹੈ ਕਿ ਵੀ ਪੰਜਾਬ ਦੇ ਲੋਕਾਂ ਦੇ ਜਿਹੜੇ ਮਸਲੇ ਨੇ, ਸਭ ਦਾ ਫੋਕਸ ਉੱਥੇ ਹੋਣਾ ਚਾਹੀਦਾ। ਕਿਹੜੀ ਪੋਲੀਟੀਕਲ ਪਾਰਟੀ ਕੀ ਕਰ ਰਹੀ ਹੈ ਜਾਂ ਉਹਨਾਂ ਦੇ ਲੀਡਰਸ ਕੀ ਕਰ ਰਹੇ ਨੇ, ਉਹਦੇ ਨਾਲ ਲੋਕਾਂ ਨੂੰ ਮੈਂ ਸਮਝਦਾ ਕੋਈ ਮਤਲਬ ਨਹੀਂ ਹੁੰਦਾ। ਲੋਕਾਂ ਨੂੰ ਗੁੱਡ ਗਵਰਨੈਂਸ ਨਾਲ ਮਤਲਬ ਹੈ, ਲੋਕਾਂ ਨੂੰ ਚੰਗੇ ਇਸ਼ੂਜ਼ 'ਤੇ ਪਹਿਰਾ ਦੇਣ ਜਿਹੜੇ ਲੋਕ ਉਹਨਾਂ ਦੀ ਗੱਲ ਕਰਨ, ਉਹਨਾਂ ਨਾਲ ਮਤਲਬ ਹੈ। ਸੋ ਮੇਰਾ ਅੱਜ ਉਸ ਪਾਰਟੀ 'ਤੇ ਕੋਈ ਟਿੱਕਾ ਟਿੱਪਣੀ ਕਰਨ ਦੀ ਮੈਨੂੰ ਨਹੀਂ ਲੱਗਦਾ ਕੋਈ ਲੋੜ ਹੈ।
ਤੇ ਤੁਸੀਂ ਕਿਹਾ ਵੀ ਨੌਕਰੀਆਂ ਦੇ ਮੁੱਦੇ ਤੁਸੀਂ ਗੱਲਬਾਤ ਕਰੋਗੇ ਇਸ ਪ੍ਰੋਗਰਾਮ ਦੇ ਤਹਿਤ। ਸੀਐਮ ਸਾਹਿਬ ਕਹਿੰਦੇ ਨੇ ਕਿ ਅਸੀਂ ਫੋਕਸ ਹੀ ਯੰਗਸਟਰਸ ਤੇ ਕੀਤਾ, ਅਸੀਂ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਅਸੀਂ ਰਿਕਾਰਡ ਬਣਾਤਾ।
ਆ ਕਿਹੜੀਆਂ ਨੌਕਰੀਆਂ ਦਿੱਤੀਆਂ, ਪਹਿਲੀ ਗੱਲ ਤਾਂ ਸਾਨੂੰ ਸਮਝ ਨਹੀਂ ਆ ਰਿਹਾ ਵੀ ਪਿਛਲੀ ਗਵਰਨਮੈਂਟ ਦੀਆਂ ਸੈਂਕਸ਼ਨ ਪੋਸਟ 'ਤੇ ਨੌਕਰੀਆਂ ਦਿੱਤੀਆਂ ਨੇ, ਕਿਹੜੀਆਂ ਉਹ ਚਾਲੀ ਬਿਆਲੀ ਹਜ਼ਾਰ ਜਿਹੜਾ ਉਹ ਗੂਗਾ ਗਾ ਰਹੇ ਨੇ, ਜਿਹੜੀ ਐਡਸ ਉਹਨਾਂ ਨੇ ਲਵਾਈਆਂ ਜਿੱਥੇ ਖਰਚਾ ਜ਼ਿਆਦਾ ਹੋ ਗਿਆ ਅਤੇ ਕੰਮ ਘੱਟ ਹੋਇਆ, ਉਹ ਕਿਹੜੀਆਂ ਨੌਕਰੀਆਂ ਨੇ ਸਾਨੂੰ ਨਹੀਂ ਪਤਾ ਵੀ ਸਰਕਾਰ ਨੇ ਕਿਹੜੀਆਂ ਨੌਕਰੀਆਂ ਦਿੱਤੀਆਂ। ਖੈਰ, ਜੇ ਉਹਨਾਂ ਦੀ ਸੱਚ ਮੰਨ ਵੀ ਲਈਏ ਗੱਲ ਵੀ ਚਾਲੀ ਹਜ਼ਾਰ ਅਸੀਂ ਦੇਤੀਆਂ, ਪਰ ਸਫ਼ਰ ਬਹੁਤ ਲੰਬਾ ਹੈ। ਪੱਚੀ ਲੱਖ ਨੌਕਰੀਆਂ ਦਾ ਵਾਅਦਾ ਸੀਗਾ, ਪੰਜਾਬ ਨੂੰ ਕਰਜ਼ਾ ਮੁਕਤ ਕਰਨ ਦਾ ਵਾਅਦਾ ਸੀਗਾ, ਕਿਸਾਨਾਂ ਨੂੰ ਐਮ ਐਸ ਪੀ ਦੇਣ ਦਾ ਵਾਅਦਾ ਸੀਗਾ, ਨੌਜਵਾਨਾਂ ਨੂੰ ਚੰਗੇ ਰਾਹ ਪਾਉਣ ਦਾ ਵਾਅਦਾ ਸੀਗਾ। ਉਹ ਵਾਅਦੇ ਸਾਨੂੰ ਨਜ਼ਰ ਨਹੀਂ ਆ ਰਹੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਲਈ। ਸੋ ਅ, ਮੋਹਿਤ ਮਹਿੰਦਰਾ ਨਾਲ ਅਸੀਂ ਗੱਲ ਕੀਤੀ ਹੈ ਤੇ ਯੰਗ ਇੰਡੀਆ ਕੇ ਬੋਲ Punjab Youth Congress ਵੱਲੋਂ ਵੀ ਅ, ਪੰਜਾਬ ਕਾਂਗਰਸ ਭਵਨ ਤੋਂ ਲਾਂਚ ਕੀਤਾ ਗਿਆ ਹੈ ਤੇ ਜਿਹਦੇ ਤਹਿਤ ਅ, ਨੌਜਵਾਨਾਂ ਦੀ ਜਿਹੜੀ ਸੋਚ ਹੈ ਉਹ ਖੁੱਲ੍ਹ ਕੇ ਅ, ਬਾਹਰ ਆਊਗੀ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.